ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਵਿਚਾਰ ਪੰਜਵੀਂ ਬਾਣੀ ਅਨੰਦੁ ਸਾਹਿਬ ਸਤਿਗੁਰੂ ਕਿਰਪਾ ਕਰ ਰਹੇ ਹਨ। ਅਨੰਦੁ ਸਾਹਿਬ ਬਾਣੀ ਅੰਮ੍ਰਿਤ ਦੀਆਂ ਬਾਣੀਆਂ ਵਿੱਚ ਸ਼ਾਮਲ ਹੈ ਤੇ nitnem ਦੀਆਂ ਬਾਣੀਆਂ ਵਿੱਚ ਇਹ ਪਾਵਨ ਪਵਿੱਤਰ ਬਾਣੀ ਪੰਜਵੇਂ ਨੰਬਰ ਤੇ ਆਉਂਦੀ ਹੈ। ਇਸ ਬਾਣੀ ਦੇ ਰਚਨਹਾਰ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਹਨ। ਇਸ ਦੇ ਉਚਾਰਨ ਦਾ ਕਾਰਨ ਸਤਿਗੁਰੂ ਜੀ ਦੇ ਆਪਣੇ ਪੋਤਰੇ ਭਾਈ ਆਨੰਦ ਜੀ ਦਾ ਜਨਮ ਧਾਰਨ ਕਰਨਾ ਹੈ। ਉਸ ਦੇ ਜਨਮ ਦੀ ਖੁਸ਼ੀ ਵਿੱਚ ਇਹ ਬਾਣੀ ਸਤਿਗੁਰਾਂ ਉਚਾਰਨ ਕੀਤੀ ਅਤੇ ਇਸ ਦਾ ਨਾਮ ਅਨੰਦੁ ਸਾਹਿਬ ਰੱਖਿਆ। ਇਸ ਦਾ ਮੁੱਖ ਸਿਧਾਂਤ ਜੀਵਨ ਦੀ ਮੰਜ਼ਿਲ ਆਨੰਦ ਪ੍ਰਾਪਤੀ ਹੈ। ਇਸ ਬਾਣੀ ਦਾ nitnem ਵਿੱਚ ਅੰਮ੍ਰਿਤ ਸੰਚਾਰ ਵਿੱਚ ਅਤੇ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਆਵੇ ਉਸ ਵੇਲੇ ਸੰਪੂਰਨ ਪਾਠ ਕਰਨਾ ਹੈ। rehrassahib ਜੀ ਦੇ ਵਿੱਚ ਕੀਰਤਨ ਦੀ ਸਮਾਪਤੀ ਤੋਂ ਉਪਰੰਤ ਆਨੰਦ ਕਾਰਜ ਸਮੇਂ ਪਹਿਲੀਆਂ ਪੰਜ ਪੌੜੀਆਂ ਅਤੇ ਅਖੀਰਲੀ ਚਾਲ੍ਹੀਵੀਂ ਪੌੜੀ ਰਲਾ ਕੇ ਕੁੱਲ ਛੇ ਪੌੜੀਆਂ ਦਾ ਪਾਠ ਜਾਂ ਕੀਰਤਨ ਕਰਨਾ ਹੈ। ਕਿਸੇ ਖਾਸ ਕਾਰਜ ਵਾਸਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਪਾਸ ਤਿੰਨ ਸੰਪੂਰਨ ਪਾਠ ਕਰਨ ਦਾ ਵੀ ਗੁਰੂ ਸਾਹਿਬ ਜੀ ਦਾ ਹੁਕਮ ਹੈ। ਕੋਈ ਵੀ ਕੰਮ ਅੜਿਆ ਤੜਿਆ ਹੋਵੇ ਉਹ ਨਿਕਲ ਜਾਂਦਾ ਹੈ। ਸੋ ਆਓ ਅਨੰਦੁ ਸਾਹਿਬ ਜੀ ਦੀ ਵਿਚਾਰ ਪ੍ਰਾਰੰਭ ਕਰੀਏ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਨੰਦੁ ਸਾਹਿਬ। ਰਾਮਕਲੀ ਮਹੱਲਾ ਤੀਜਾ ਆਨੰਦ। ਰਾਮਕਲੀ ਰਾਗ ਵਿੱਚ ਤੀਸਰੇ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਪਾਵਨ ਪਵਿੱਤਰ ਬਾਣੀ ਉਚਾਰਨ ਕੀਤੀ ਹੈ। ਆਨੰਦ ਆਨੰਦ ਬਾਣੀ ਦਾ ਨਾਮ ਹੈ। ਅੱਗੇ ਮੰਗਲਾਚਰਨ ਸਤਿਗੁਰੂ ਕਰ ਰਹੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਉਹ ਵਾਹਿਗੁਰੂ ਅਦਵੈਤ ਸਰੂਪ ਓੰਕਾਰ ਸਾਰਿਆਂ ਦਾ ਜੋ ਪ੍ਰਕਾਸ਼ਕ ਹੈ, ਸਤ ਨਾਸ ਤੋਂ ਰਹਿਤ ਗੁਰ ਚੇਤਨ ਸਰੂਪ, ਪ੍ਰਸਾਦ ਆਨੰਦ ਸਰੂਪ ਹੈ।
ਅਥਵਾ ਇੱਕ ਓੰਕਾਰ ਅਕਾਲ ਦਾ ਵਾਚਕ ਹੈ, ਸਤ ਉਸ ਦਾ ਵਿਸ਼ੇਸ਼ਣ ਹੈ। ਗੁਰਪ੍ਰਸਾਦ ਗੁਰੂ ਦੀ ਕਿਰਪਾ ਉਸ ਦੀ ਪ੍ਰਾਪਤੀ ਦਾ ਵਸੀਲਾ ਹੈ। ਹੋਰ ਜਿੱਥੇ ਮਰਜ਼ੀ ਭੱਜ ਲਓ, ਦੌੜ ਲਓ, ਉਹ ਪ੍ਰਾਪਤ ਨਹੀਂ ਹੁੰਦਾ ਗੁਰੂ ਤੋਂ ਬਗੈਰ। ਅੱਗੇ ਹਜੂਰ ਉੱਤਮ ਅਤੇ ਮੱਧਮ ਸਖੀ ਦੇ ਸੰਵਾਦ ਵਿੱਚ ਫਰਮਾਉਂਦੇ ਹੋਏ ਅਨੰਦੁ ਸਾਹਿਬ ਦੀ ਬਾਣੀ ਪ੍ਰਾਰੰਭ ਕਰ ਰਹੇ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਐ ਮੇਰੀ ਮਾਤਾ ਬਜ਼ੁਰਗ ਸਖੀ, ਭਾਵ ਸਤਿਕਾਰਯੋਗ ਮਹਾਂਪੁਰਸ਼ੋ, ਮੈਂ ਦਰਗਾਹੀ ਵਿਚੋਲੇ ਸੱਚੇ ਸਤਿਗੁਰੂ ਨੂੰ ਪ੍ਰਾਪਤ ਕੀਤਾ ਤਾਂ ਸਤਿਗੁਰੂ ਦੀ ਕਿਰਪਾ ਨਾਲ ਮੈਨੂੰ ਪ੍ਰਭੂ ਮਿਲਾਪ ਦਾ ਆਨੰਦ ਪ੍ਰਾਪਤ ਹੋਇਆ ਹੈ। ਸਤਿਗੁਰ ਤ ਪਾਇਆ ਸਹਿਜ ਸੇਤੀ ਮਨ ਵੱਜੀਆ ਵਾਧਾਈਆ। ਸਹਿਜ ਸੇਤੀ ਸ਼ਾਂਤੀ ਧੀਰਜ ਨਾਲ ਸੇਵਾ ਸਿਮਰਨ ਅਰਦਾਸ ਅਤੇ ਜੋਦੜੀਆਂ ਕਰਦਿਆਂ ਅਸਾਂ ਸੱਚਾ ਸਤਿਗੁਰੂ ਪ੍ਰਾਪਤ ਕੀਤਾ ਹੈ। ਉਹਨਾਂ ਦੇ ਮਿਲਣ ਤੋਂ ਮਨ ਵਿੱਚ ਵਾਧਾਈਆਂ, ਵਾਵੇ ਨੂੰ ਵੀ ਕੰਨਾ ਬੋਲਣਾ ਹੈ, ਵਧਾਈਆਂ ਨਹੀਂ ਕਹਿ ਜਾਣਾ। ਵਾਧਾਈਆਂ ਖੁਸ਼ੀਆਂ ਵੱਜੀਆਂ ਪ੍ਰਗਟ ਹੋ ਆਈਆਂ ਹਨ। ਰਾਗ ਰਤਨ ਪਰਵਾਰ ਪਰੀਆ ਸ਼ਬਦ ਗਾਵਣ ਆਈਆ। ਹੁਣ ਖੁਸ਼ੀ ਭਰੇ ਸਮੇਂ ਵਿੱਚ ਰਾਗ ਮੁੱਖ ਛੇ ਰਾਗ ਰਤਨ ਰਾਗਾਂ ਦੇ ਪੁੱਤਰ ਅਤੇ ਉਹਨਾਂ ਦਾ ਪਰੀਆਂ ਰਾਗਣੀਆਂ ਸਮੇਤ ਸਾਰਾ ਪਰਿਵਾਰ ਸ਼ਬਦ gurbani ਦਾ ਕੀਰਤਨ ਕਰਨ ਵਾਸਤੇ ਆਇਆ ਹੈ। ਅਥਵਾ ਰਾਗ ਰਤਨ ਰੂਪ ਪਰਿਵਾਰ ਨੂੰ ਨਾਲ ਲੈ ਕੇ ਪਰੀਆਂ ਅਪਛਰਾਂ ਆਨੰਦ ਕਾਰਜ ਨਾਲ ਸੰਬੰਧਿਤ gurbani ਦੇ ਸ਼ਬਦ ਗਾਉਣ ਵਾਸਤੇ ਆਈਆਂ ਹਨ। ਸਬਦੋ ਤ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਜਿਨ੍ਹਾਂ ਰਾਗ ਰਾਗਣੀਆਂ ਨੇ ਆਪਣੇ ਮਨ ਵਿੱਚ ਅਕਾਲ ਪੁਰਖ ਦਾ ਜਸ ਅਤੇ ਨਾਮ ਵਸਾਇਆ ਹੈ, ਉਹਨਾਂ ਨਾਲ ਰਲ ਮਿਲ ਕੇ ਤੁਸੀਂ ਵੀ ਉਸ ਪਤੀ ਅਕਾਲ ਪੁਰਖ ਦਾ ਸ਼ਬਦੋ ਕਹੀਏ gurbani ਦੁਆਰਾ ਕੀਰਤਨ ਕਰੋ। ਇਹ ਉੱਤਮ ਸਖੀ ਦੁਆਰਾ ਸ਼ਰਧਾ ਭਗਤੀ ਵਾਲੀਆਂ sakhiyan ਸਹੇਲੀਆਂ ਨੂੰ ਸੰਬੋਧਨ ਕੀਤਾ ਹੈ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਤੀਸਰੇ ਗੁਰੂ ਨਾਨਕ ਭਾਵ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਉਂਦੇ, ਮੈਨੂੰ ਪ੍ਰਭੂ ਪ੍ਰਾਪਤੀ ਦਾ ਆਨੰਦ ਪ੍ਰਾਪਤ ਹੋਇਆ ਹੈ ਕਿਉਂਕਿ ਮੈਂ ਦਰਗਾਹੀ ਵਿਚੋਲਾ ਸੱਚਾ ਸਤਿਗੁਰੂ ਪ੍ਰਾਪਤ ਕੀਤਾ ਹੈ। ਅੱਗੇ ਹੁਣ ਉੱਤਮ ਪੁਰਖ ਦੁਆਰਾ ਮਨ ਨੂੰ ਮੁਖਾਤਬ ਕਰਕੇ ਉਪਦੇਸ਼ ਦੇ ਰਿਹਾ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਐ ਮੇਰੇ ਮਨਾ, ਤੂੰ ਹਮੇਸ਼ਾ ਉਸ ਅਕਾਲ ਪੁਰਖ ਦੇ ਨਾਲ ਜੁੜਿਆ ਰਹੋ, ਭਾਵ ਸਦਾ ਹੀ ਉਸ ਦਾ ਸਿਮਰਨ ਕਰਿਆ ਕਰ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਐ ਮੇਰੇ ਮਨ, ਤੂੰ ਹਮੇਸ਼ਾ ਹੀ ਉਸ ਅਕਾਲ ਪੁਰਖ ਨਾਲ ਜੁੜਿਆ ਰਹਿ। ਇਸ ਦਾ ਫਲ ਕੀ ਹੋਵੇਗਾ? ਉਹ ਪਰਮੇਸ਼ਰ ਤੇਰੇ ਸਾਰੇ ਹੀ ਦੁੱਖਾਂ ਨੂੰ ਵਿਸਾਰਨਾ, ਦੂਰ ਕਰ ਦੇਵੇਗਾ, ਨਾਸ਼ ਕਰਕੇ ਰੱਖ ਦੇਵੇਗਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ।
ਸੋ ਅੰਗੀਕਾਰ, ਉਹ ਊੜੇ ਦਾ ਮੂੰਹ ਖੁੱਲ੍ਹਾ ਹੋਣ ਕਰਕੇ ਲੰਬਾ ਕਰਕੇ ਬੋਲਣਾ, ਉਹ ਨਹੀਂ ਕਹਿ ਜਾਣਾ ਉਹ, ਕਹਿੰਦੇ ਨਾਲ ਹੀ ਉਹ ਅਕਾਲ ਪੁਰਖ ਤੇਰਾ ਅੰਗੀਕਾਰ ਪੱਖ ਵੀ ਕਰੇਗਾ ਅਤੇ ਤੇਰੇ ਸਾਰੇ ਹੀ ਕਾਰਜ ਸਵਾਰ ਦੇਵੇਗਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਐ ਮੇਰੇ ਮਨਾ, ਉਹ ਮਾਲਕ ਅਕਾਲ ਪੁਰਖ ਸਭ ਗੱਲਾਂ ਕਰਕੇ, ਭਾਵ ਸਭ ਤਰ੍ਹਾਂ ਕਰਕੇ ਅਤੇ ਸਭ ਕੁਝ ਕਰਨ ਵਾਸਤੇ ਸਮਰੱਥ ਹੈ। ਤੂੰ ਉਸ ਨੂੰ ਆਪਣੇ ਮਨ ਤੋਂ ਕਿਉਂ ਭੁਲਾ ਰਿਹਾ? ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਹਜੂਰ ਫਰਮਾਉਂਦੇ ਹਨ, ਐ ਮੇਰੇ ਮਨਾ, ਤੈਨੂੰ ਚਾਹੀਦਾ ਹੈ ਕਿ ਤੂੰ ਹਮੇਸ਼ਾ ਉਸ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਿਆ ਰਹਿ, ਭਾਵ ਉਸ ਦਾ ਸਿਮਰਨ ਕਰਿਆ ਕਰ, ਧੰਨਵਾਦ ਕਰਿਆ ਕਰ। ਅੱਗੇ ਅਕਾਲ ਪੁਰਖ ਨੂੰ ਹੁਣ ਸੰਬੋਧਨ ਕਰਕੇ ਸਤਿਗੁਰੂ ਫਰਮਾ ਰਹੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਹੇ ਸੱਚੇ ਮਾਲਕ ਸਾਡੇ ਵਾਹਿਗੁਰੂ, ਤੇਰੇ ਘਰ ਵਿੱਚ ਕਿਹੜੀ ਦਾਤ ਅਤੇ ਕਰਾਮਾਤ ਨਹੀਂ ਹੈ? ਭਾਵ ਤੇਰੇ ਘਰ ਵਿੱਚ ਦੀਨ ਦੁਨੀਆ ਦੀ ਹਰ ਵਸਤੂ ਹੈ। ਇਹ ਪਾਵਨ ਪੰਕਤੀ ਤੇ ਇੱਕ ਸਾਖੀ ਆਉਂਦੀ ਇਤਿਹਾਸ ਵਿੱਚ ਜੋ ਭਾਈ ਸ਼ਾਲੋ ਨਾਲ ਜੁੜਦੀ ਹੈ। ਭਾਈ ਸ਼ਾਲੋ ਜੀ ਮਹਾਨ ਸਿੱਖ ਹੋਏ ਗੁਰੂ ਘਰ ਦੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਲੰਗਰ ਵਿੱਚ ਲੱਕੜਾਂ ਦੀ ਬਰਸਾਤ ਕਾਰਨ ਗਿੱਲੀਆਂ ਹੋ ਗਈਆਂ, ਕਮੀ ਆ ਗਈ। ਭਾਈ ਸ਼ਾਲੋ ਨੇ ਸ਼ਹਿਰ ਵਿੱਚ ਹੋਕਾ ਦੇਣਾ ਸ਼ੁਰੂ ਕੀਤਾ, ਭਾਈ ਜੇ ਕੋਈ ਇੱਕ ਟੋਕਰਾ ਦੇਵੇਗਾ ਉਹਦੇ ਇੱਕ ਪੁੱਤਰ ਹੋਵੇਗਾ, ਜੇ ਕੋਈ ਦੋ ਪਾਥੀਆਂ ਦੇਵੇਗਾ ਦੋ ਪੁੱਤਰ ਹੋਣਗੇ, ਦੋ ਟੋਕਰੀਆਂ ਦੋ ਦੋ ਪੁੱਤਰ ਹੋਣਗੇ। ਸੋ ਇਹ ਹੋਕਾ ਦੇ ਕੇ ਭਾਈ ਸ਼ਾਲੋ ਨੇ ਕੁਝ ਹੀ ਸਮੇਂ ਦੇ ਵਿੱਚ ਗੁਰੂ ਘਰ ਦੇ ਲੰਗਰਾਂ ਵਾਸਤੇ, ਬਾਲਣ ਵਾਸਤੇ ਢੇਰ ਲੱਗ ਗਏ। ਸਤਿਗੁਰੂ ਉੱਧਰ ਨੂੰ ਸੈਰ ਕਰਨ ਵਾਸਤੇ ਆਏ, ਪੁੱਛਿਆ ਇਤਨਾ ਬਾਲਣ ਇੰਨੀ ਜਲਦੀ ਕਿੱਥੋਂ ਆ ਗਿਆ? ਸੰਗਤਾਂ ਕਹਿਣ ਲੱਗੀਆਂ, ਮਹਾਰਾਜ ਭਾਈ ਸ਼ਾਲੋ ਨੇ ਲੋਕਾਂ ਨੂੰ ਮੁੰਡੇ ਵੰਡ ਕੇ, ਲੋਕਾਂ ਨੂੰ ਭੁਝੰਗੀ ਦੇ ਕੇ, ਲੋਕਾਂ ਨੂੰ ਪੁੱਤਰਾਂ ਦੀਆਂ ਦਾਤਾਂ ਦੇ ਕੇ ਬਾਲਣ ਇਕੱਠਾ ਕੀਤਾ ਹੈ। ਮਹਾਰਾਜ ਜਾਣਦੇ ਸਨ, ਫਿਰ ਵੀ ਪੁੱਛਿਆ, ਆਖਿਆ ਬੁਲਾਓ ਭਾਈ ਸ਼ਾਲੋ ਨੂੰ, ਉਹ ਮੁੰਡੇ, ਉਹ ਭੁਝੰਗੀ, ਉਹ ਪੁੱਤਰਾਂ ਦੀਆਂ ਦਾਤਾਂ ਕਿੱਥੋਂ ਦੇ ਰਿਹਾ ਹੈ, ਉਹਦੇ ਕੋਲ ਇੰਨੀ ਪਾਵਰ ਕਿੱਥੋਂ ਆਈ? ਸੋ ਭਾਈ ਸ਼ਾਲੋ ਜੀ ਆਏ। ਸਾਧ ਸੰਗਤ ਜੀ, ਵਿਸ਼ਵਾਸ ਭਰੋਸੇ ਦੀ ਗੱਲ ਹੁੰਦੀ। ਭਾਈ ਸ਼ਾਲੋ ਦਾ ਭਰੋਸਾ ਸਾਡੇ ਵਰਗਾ ਨਹੀਂ ਸੀ, ਬਹੁਤ ਜ਼ਿਆਦਾ ਭਰੋਸਾ ਗੁਰੂ ਤੇ ਹੋਣਾ। ਇਹ ਗੱਲ ਕਹਿੰਦਾ ਹੈ ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਵਿਸ਼ਵਾਸ ਨਾ ਕਹੋ ਤੇ ਕੀ ਨਹੀਂ ਬਣਦਾ। ਸੋ ਭਾਈ ਸ਼ਾਲੋ ਜੀ ਆਏ। ਗੁਰੂ ਅਰਜਨ ਦੇਵ ਮਹਾਰਾਜ ਪੁੱਛਦੇ, ਭਾਈ ਸ਼ਾਲੋ ਆਪ ਜੀ ਪੁੱਤਰਾਂ ਦੀਆਂ ਦਾਤਾਂ ਵੰਡ ਰਹੇ ਹੋ, ਤੁਸੀਂ ਪੁੱਤਰ ਕਿੱਥੋਂ ਦੇ ਰਹੇ ਹੋ? ਤੁਹਾਡੇ ਕੋਲ ਹੈ ਪੁੱਤਰ? ਕਹਿਣ ਲੱਗੇ, ਮਹਾਰਾਜ ਮੈਂ ਨਾਚੀਜ਼ ਇੰਨੀ ਜੋਗਾ ਕਿੱਥੇ ਹਾਂ ਕਿ ਪੁੱਤਰ ਦੇ ਸਕਾਂ, ਮੈਂ ਤਾਂ ਤੁਹਾਡੇ ਦਿੱਤਿਆਂ ਚੋਂ ਦੇਣਾ ਹੈ। ਕਹਿਣ ਲੱਗੇ, ਤੂੰ ਸਾਡੀ ਆਗਿਆ ਲਈ?
ਅਸੀਂ ਦੇਵਾਂਗੇ। ਕਹਿਣ ਲੱਗੇ ਤੂੰ ਕਹਿ ਦੇ। ਭਾਈ ਸ਼ਾਲੋ ਜੀ ਕਹਿਣ ਲੱਗਾ ਕਿ ਮਹਾਰਾਜ ਤੁਸੀਂ ਕਹਿ ਦਿਓ ਕਿ ਮੇਰੇ ਘਰ ਵਿੱਚ ਪੁੱਤਰ ਮੁੱਕ ਗਏ ਆ, ਤੇ ਮੈਂ ਸੰਗਤ ਨੂੰ ਕਹਿ ਦਿੰਦਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਤੇਰੇ ਘਰ ਤਾਂ ਸਾਰਾ ਕੁਝ ਹੈ ਮਹਾਰਾਜ। ਭਾਈ ਸ਼ਾਲੋ ਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਗਲਵੱਕੜੀ ਵਿੱਚ ਲੈ ਲਿਆ। ਭਾਈ ਸ਼ਾਲੋ ਤੇਰੇ ਵਰਗੇ ਸਿੱਖ ਹੋਣਗੇ ਤੇ ਸਾਰਾ ਕੁਝ ਹੀ ਲੈ ਲੈਣਗੇ ਗੁਰੂ ਘਰੋਂ, ਕਿਉਂਕਿ ਗੁਰੂ ਦੇ ਨਾਲ ਭਰੋਸੇ ਨਾਲ ਵਿਸ਼ਵਾਸ ਨਾਲ ਅੜ ਕੇ ਵੀ ਆਪਾਂ ਦਾਤ ਲੈ ਲਈਦੀ। ਜੇ ਵਿਸ਼ਵਾਸ ਹੋਵੇ ਤਾਂ, ਜੇ ਸਾਡਾ ਵਿਸ਼ਵਾਸ ਡੋਲਦਾ ਪਿਆ ਫਿਰ ਜਿੰਨੇ ਮਰਜ਼ੀ ਨੱਕ ਗੋਡੇ ਰਗੜੀ ਜਾਓ, ਮਾਫੀ ਚਾਹੁੰਦੇ। ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵਏ। ਹੇ ਸੱਚੇ ਪਾਤਸ਼ਾਹ, ਤੇਰੇ ਘਰ ਵਿੱਚ ਤਾਂ ਸਭ ਕੁਝ ਹੈ, ਪਰ ਜਿਸ ਨੂੰ ਤੂੰ ਕੋਈ ਦਾਤ ਬਖਸ਼ਿਸ਼ ਕਰੇ ਉਹੀ ਆਪ ਜੀ ਦੀ ਦਾਤ ਨੂੰ ਪ੍ਰਾਪਤ ਕਰਦਾ ਹੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵਏ। ਪਰ ਸਭ ਤੋਂ ਵੱਡੀ ਦਾਤ ਸਿਫਤ ਸਲਾਹ ਅਤੇ ਨਾਮ ਦੀ ਹੀ ਹੈ। ਜੋ ਹਮੇਸ਼ਾ ਤੇਰੀ ਸਿਫਤ ਸਲਾਹ ਕਰਦਾ ਹੈ ਉਹੀ ਤੇਰੇ ਨਾਮ ਨੂੰ ਮਨ ਵਿੱਚ ਵਸਾਉਂਦਾ। ਸਿਫਤ ਸਲਾਹ ਕਰਦਿਆਂ ਜਦੋਂ ਮਨ ਇਕਾਗਰ ਅਤੇ ਨਿਰਮਲ ਹੋ ਜਾਂਦਾ, ਉਸ ਵੇਲੇ ਨਾਮ ਮਨ ਵਿੱਚ ਵਸਦਾ ਹੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਜਿਨ੍ਹਾਂ ਦੇ ਮਨ ਵਿੱਚ ਆਪ ਜੀ ਦਾ ਨਾਮ ਵਸ ਗਿਆ ਹੈ ਵਾਹਿਗੁਰੂ, ਉਹਨਾਂ ਦੀ ਸੁਰਤ ਅੰਦਰ ਸੰਗੀਤਮਈ ਧੁਨੀ ਵਿੱਚ ਬਾਣੀ ਅਤੇ ਅਖੰਡ ਜਾਪ ਦੇ ਬਹੁਤੇ ਸ਼ਬਦ ਪ੍ਰਗਟ ਹੋ ਆਏ ਜਾਂਦੇ ਹਨ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਤਿਗੁਰੂ ਹਜੂਰ ਫਰਮਾਉਂਦੇ ਆ, ਹੇ ਸੱਚੇ ਮਾਲਕ ਵਾਹਿਗੁਰੂ, ਤੇਰੇ ਘਰ ਵਿੱਚ ਕੀ ਨਹੀਂ ਹੈ, ਭਾਵ ਸਭ ਕੁਝ ਹੈ। ਅੱਗੇ ਨਾਮ ਦੇ ਆਧਾਰ ਵਾਲੀ ਅਵਸਥਾ ਤੇ ਗੁਰੂ ਦੀ ਮਹਿਮਾ ਉੱਤਮ ਪੁਰਖ ਵਿੱਚ ਵਰਣਨ ਕਰ ਰਹੇ ਆ। ਸਾਚਾ ਨਾਮ ਮੇਰਾ ਆਧਾਰੋ। ਹੇ ਭਾਈ, ਮੇਰਾ ਆਸਰਾ ਸੱਚਾ ਨਾਮ ਹੈ, ਭਾਵ ਮੇਰੇ ਮਨ ਤਨ ਦਾ ਆਸਰਾ ਅਕਾਲ ਪੁਰਖ ਦਾ ਨਾਮ ਸਤਿ ਨਾਮ ਵਾਹਿਗੁਰੂ ਹੈ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆ। ਹਾਂ, ਮੇਰਾ ਆਸਰਾ ਅਕਾਲ ਪੁਰਖ ਦਾ ਸੱਚਾ ਨਾਮ ਹੈ, ਜਿਸ ਨੇ ਮੇਰੀਆਂ ਸਾਰੀਆਂ ਮਨ ਤਨ ਦੀਆਂ ਭੁੱਖਾਂ ਗਵਾ ਦਿੱਤੀਆਂ, ਨਾਸ ਕਰ ਦਿੱਤੀਆਂ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ। ਉਸੇ ਹੀ ਨਾਮ ਦੀ ਕਿਰਪਾ ਦਾ ਸਦਕਾ ਮਨ ਸ਼ਾਂਤ ਕਰਕੇ ਮਨ ਵਿੱਚ ਆ ਕੇ ਸੁਖ ਤੇ ਨਾਮ ਵਸ ਗਿਆ ਹੈ, ਜਿਸ ਨਾਮ ਨੇ ਪਹਿਲਾਂ ਹੀ ਮੇਰੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਕੀਤੀਆਂ ਹਨ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆ ਇਹ ਵਡਿਆਈਆ।
ਸੋ ਇਹ ਜਿਹੜਾ ਜਿਸ ਦੀ ਆ, ਇਹ ਇਹਨੂੰ ਇਹ ਨਹੀਂ ਪੜ੍ਹ ਜਾਣਾ, ਈੜੀ ਨੂੰ ਲਾਮ ਲੱਗੀ, ਸਿਹਾਰੀ ਨਹੀਂ, ਈੜੀ ਨੂੰ ਸਿਹਾਰੀ ਹੁੰਦੀ ਫਿਰ ਇਹ ਪੜ੍ਹਨਾ ਸੀ। ਕਈ ਇਹ ਪੜ੍ਹੀ ਜਾਂਦੇ ਆ। ਇਹ ਵਡਿਆਈਆ, ਮੈਂ ਹਮੇਸ਼ਾ ਉਸ ਨਾਮ ਦਾਤੇ ਸਤਿਗੁਰੂ ਤੋਂ ਹੀ ਸਭ ਕੁਝ ਸ਼ਨਾਵਰ ਨਿਸ਼ਾਵਰ ਕੀਤਾ ਹੈ, ਜਿਸ ਦੀਆਂ ਇਹ ਭਾਵ ਇਹੋ ਜਿਹੀਆਂ ਉੱਚੀਆਂ ਵਡਿਆਈਆਂ, ਸਿਫਤਾਂ ਤੇ ਖੂਬੀਆਂ ਹਨ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਹਜੂਰ ਫਰਮਾਉਂਦੇ ਹਨ, ਐ ਪ੍ਰਭੂ ਦੇ ਪਿਆਰੇ ਸੰਤ ਜਨੋ ਸੁਣੋ, ਤੁਸੀਂ ਸ਼ਬਦ ਗੁਰੂ ਦੇ ਉਪਦੇਸ਼ ਅਥਵਾ ਦੀਖਿਆ ਮੰਤਰ ਵਾਹਿਗੁਰੂ ਨਾਮ ਨਾਲ ਪਿਆਰ ਧਾਰਨ ਕਰੋ। ਸਾਚਾ ਨਾਮ ਮੇਰਾ ਆਧਾਰੋ। ਮੇਰਾ ਤਾਂ ਪਰਮੇਸ਼ਰ ਦਾ ਸੱਚਾ ਨਾਮ ਹੀ ਮਨ ਤਨ ਦਾ ਆਸਰਾ ਹੈ। ਅੱਗੇ ਪੰਜਵੀਂ ਪੌੜੀ ਵਿੱਚ ਹਜੂਰ ਪੰਜ ਸ਼ਬਦਾਂ ਦਾ ਜ਼ਿਕਰ ਕਰ ਰਹੇ ਆ, ਆਓ ਪਿਆਰ ਨਾਲ ਸਰਵਣ ਕਰੀਏ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਉਸ ਸੁਭਾਗੇ ਘਰ ਵਿੱਚ ਪੰਜ ਤਰ੍ਹਾਂ ਦੇ ਸ਼ਬਦ ਪ੍ਰਗਟ ਹੋਏ ਹਨ। ਭਾਵ ਪਹਿਲਾਂ ਗੁਰੂ ਘਰ ਵਿੱਚ ਰਬਾਬ, ਸਰੰਦਾ, ਸਤਾਰ, ਖੜਤਾਲਾਂ ਅਤੇ ਮਿਰਦੰਗ ਨਾਲ ਕੀਰਤਨ ਕੀਤਾ ਜਾਂਦਾ ਸੀ। ਜੋਗ ਮਤ ਵਿੱਚ ਇਹ ਪੰਜ ਵਾਜੇ ਮੰਨੇ ਆ। ਦੋਹਰਾ, ਤਤ ਤੰਤੀ ਬਿਤ ਚਰਮ ਕਾ ਘਨ ਕਾਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸੁਆਸ ਸੁਖਰ ਪਹਿਚਾਨ। ਰਾਧਾ ਸੁਆਮੀਆਂ ਦੇ ਮਤ ਵਿੱਚ ਇਹ ਪੰਜ ਸ਼ਬਦ ਮੰਨੇ: ਜੋਤ ਨਿਰੰਜਨ, ਦੂਜਾ ਓਅੰ, ਤੀਜਾ ਰਰੰਕਾਰ, ਚੌਥਾ ਸੋਹੰਗ ਤੇ ਪੰਜਵਾਂ ਸਤਨਾਮ। ਗੁਰਮਤਿ ਅਨੁਸਾਰ ਇਹਨਾਂ ਪੰਜ ਸ਼ਬਦਾਂ ਦੇ ਥਾਂ ਪੰਜ ਸਤਿਗੁਰੂ ਜੀ ਦੇ ਉਚਾਰਨ ਕੀਤੇ ਹੋਏ gurbani ਰੂਪ ਸ਼ਬਦ ਹੀ ਹਨ ਅਥਵਾ ਗੁਰਮੰਤਰ ਅਤੇ ਮੂਲ ਮੰਤਰ ਹੈ। gurbani ਵਿੱਚ ਸਤ ਸੰਤੋਖ ਆਦਿ ਗੁਣਾਂ ਨੂੰ ਵੀ ਵਾਜੇ ਲਿਖਿਆ ਹੈ, ਜਥਾ ਸਤ ਸੰਤੋਖ ਵੱਜੈ ਵਾਜੇ ਅਨਹਦ ਦਾ ਚੁਣਕਾਰੇ। ਅਥਵਾ ਗੁਰਮਤਿ ਦੇ ਪੰਜ ਸ਼ਬਦ ਇਹ ਵੀ ਹਨ: ਇੱਕ ਓੰਕਾਰ ਬੀਜ ਮੰਤਰ ਹੈ, ਗੁਰਪ੍ਰਸਾਦ ਤੱਕ ਮਹਾਮੰਤਰ ਹੈ, ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਹੈ, japjisahib ਮਾਲਾ ਮੰਤਰ ਹੈ ਅਤੇ ਵਾਹਿਗੁਰੂ ਗੁਰ ਮੰਤਰ ਹੈ। ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਹਾਂ, ਉਸ ਸੁਭਾਗੇ ਘਰ ਵਿੱਚ ਪੂਰਬੋਕਤ ਸ਼ਬਦ ਪ੍ਰਗਟ ਹੋਏ ਹਨ, ਜਿਸ ਹਿਰਦੇ ਰੂਪ ਘਰ ਵਿੱਚ ਸਤਿਗੁਰੂ ਜੀ ਨੇ ਸੇਵਾ ਅਤੇ ਸਿਮਰਨ ਦੀਆਂ ਕਲਾ ਸ਼ਕਤੀਆਂ ਧਾਰਨ ਕੀਤੀਆਂ ਹਨ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਹੇ ਅਕਾਲ ਪੁਰਖ ਜੀ, ਤੁਸੀਂ ਉਹਨਾਂ ਦੇ ਪੰਜ ਦੂਤ ਕਾਮ, ਕ੍ਰੋਧ ਆਦਿਕ ਵਸੀਕਾਰ ਕਰ ਦਿੱਤੇ ਅਤੇ ਕੰਟਕ ਦੁਖਦਾਈ ਕਾਲ ਵੀ ਮਾਰ ਦਿੱਤਾ ਹੈ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ। ਸੋ ਇੱਥੇ ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਸੱਸੇ ਨੂੰ ਸਿਹਾਰੀ ਆਈ ਆ, ਪਰ ਬਹੁਤੇ ਅਸੀਂ ਸੇ ਹੀ ਪੜ੍ਹੀ ਜਾਂਦੇ ਹਾਂ। ਜੇ ਸੇ ਪੜਾਂਗੇ ਫਿਰ ਲਾਮ ਲਾਤੀ ਕੋਲੋਂ ਅਸੀਂ, ਬਾਣੀ ਦਾ ਨਰਾਦਰ ਹੋ ਗਿਆ। ਸੋ ਬਾਣੀ ਨੂੰ ਬੜੇ ਖਿਆਲ ਨਾਲ ਪੜ੍ਹਨਾ ਤੇ ਪੜ੍ਹਨਾ ਚਾਹੀਦਾ। ਬਹਿ ਪੜ੍ਹਿਆ ਪਾਸ, ਜੇ ਨਹੀਂ ਪਤਾ ਤਾਂ ਕਿਸੇ ਤੋਂ ਸੁਣ ਲੈਣਾ ਚਾਹੀਦਾ, ਕਿਸੇ ਤੋਂ ਸਿੱਖ ਲੈਣਾ ਚਾਹੀਦਾ। ਕਹਿੰਦੇ ਹੇ ਵਾਹਿਗੁਰੂ, ਜਿਨ੍ਹਾਂ ਦੇ ਮੱਥੇ ਤੇ ਤੁਸਾਂ ਧੁਰ ਦਰਗਾਹੋਂ ਚੰਗਾ ਭਾਗ ਲਿਖ ਦਿੱਤਾ, ਸੇ ਕਹੀਏ ਉਹੀ ਅਕਾਲ ਪੁਰਖ ਦੇ ਨਾਮ ਵਿੱਚ ਜੁੜੇ ਆ। ਕਹਿ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਹਜੂਰ ਫਰਮਾਉਂਦੇ ਹਨ, ਤਹ ਭਾਵ ਉਥੇ, ਭਾਵ ਗੁਰਮੁਖਾਂ ਦੇ ਪ੍ਰੇਮ ਅਤੇ ਨਾਮ ਵਿੱਚ ਭਿੱਜੇ ਮਨ ਵਿਖੇ ਸਦੈਵੀ ਸੁਖ ਪ੍ਰਗਟ ਹੋਇਆ। ਉਸੇ ਹੀ ਘਰ ਹਿਰਦੇ ਵਿੱਚ ਬਾਣੀ ਅਤੇ ਨਾਮ ਦੇ ਅਖੰਡ ਜਾਪ ਦੇ ਅਨਹਦ ਇੱਕ ਰਸ ਵਾਜੇ ਪ੍ਰਗਟ ਹੋਏ ਹਨ। ਸੋ ਇੱਥੋਂ ਤੱਕ ਪੰਜ ਪੌੜੀਆਂ ਅਨੰਦੁ ਸਾਹਿਬ ਜੀ ਦੀਆਂ ਹੋਈਆਂ ਹਨ। ਸੋ ਬਾਕੀ ਦੀ ਵਿਚਾਰ ਆਪਾਂ ਆਉਣ ਵਾਲੇ ਦਿਨਾਂ ਵਿੱਚ ਆਪ ਜੀ ਨਾਲ ਇਸੇ ਤਰ੍ਹਾਂ ਲੜੀਵਾਰ ਸਤਿਗੁਰੂ ਜੀ ਦਾ ਆਸਰਾ ਲੈ ਕੇ ਸਾਂਝ ਪਾਵਾਂਗੇ। ਆਓ ਗੁਰਮੰਤਰ ਦੇ ਵਿੱਚ ਹਾਜ਼ਰੀ ਲਵਾ ਕੇ ਆਪਾਂ ਫਤਿਹ ਬੁਲਾਈਏ ਜੀ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।